ਬਾਜਾ ਵੱਲਿਆ ਤੇਗ ਦੇ ਆਨੰਦ ਨਾ, ਹੱਥ ਜੋੜ ਕੇ ਹਮਾਰੀ ਵੰਦਨਾ। ਤੇਰੇ ਵਰਗਾ ਪੈਗੰਬਰ ਬੁਲੰਦ ਨਾ, ਜੀਨੇ ਪੜ੍ਹਿਆ ਜਾਂ ਸੁਣਿਆ ਹਾਲ ਕਿਤੇ। ਤੇਰੇ ਵਰਗੀ, ਵਰਗੀ ਨਾ ਮਿਲੂ ਮਿਸਾਲ ਕਿਤੇ ਤੁਹਾਡੇ ਵਰਗੀ।
ਦਿਲ ਚਾਹੁੰਦਾ ਕਰਾਂ ਜਸ ਤੇਰਾ, ਨਹੀਂ ਕਲਮ ਚੱਕਣ ਦਾ ਜੇਰਾ। ਫੜੋ ਫੜਨਾ ਗੁਰੂ ਜੀ ਮੇਰਾ, ਦਿਓ ਪੂਰਨ ਮਨੋਰਥ ਸਵਾਲੀ ਦਾ ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਵਾਲੀ ਦਾ ਝੰਡਾ ਝੁੱਲਣਾ।
ਹੇਮਕੁੰਟ ਵਾਲੇ ਪੂਰਨ ਜਗੀਸਰ, ਸੱਚਖੰਡ ਚ ਨਾ ਰਹੇ ਤੂੰ ਪੀਸ਼ਰ। ਆਏ ਮਾਤ ਲੋਕ ਤੇ ਈਸ਼ਰ, ਆਨੰਦਪੁਰੀ ਨੂੰ ਵਸਾ ਕੇ ਤਿਆਗ ਗਿਆ। ਸੁੱਤੇ ਹਿੰਦ ਦੇ, ਹਿੰਦ ਦੇ ਜਗਾ ਕੇ ਭਾਗ ਗਿਆ, ਸੁੱਤੇ ਹਿੰਦ ਦੇ।
ਉਹ ਬੂਟਾ ਸਿੱਖੀ ਦਾ ਗੁਰਾਂ ਨੇ ਲਾਇਆ, ਧੁੱਪ ਕਹਿਰ ਦੀ ਨਾਲ ਕੁਮਲਾਇਆ, ਖੂਨ ਜੜ੍ਹਾਂ ਚ ਜਿਸਮ ਦਾ ਪਾਇਆ, ਫਿਰ ਖਿੜਿਆ ਚਮਨ ਉਹ ਮਾਲੀ ਦਾ ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਵਾਲੀ ਦਾ ਝੰਡਾ ਝੁੱਲਣਾ।
ਆਏ ਸ਼ਰਨ ਪੰਡਿਤ ਕਸ਼ਮੀਰੀ, ਤੂੰ ਕਰੀ ਸੀ ਦੂਰ ਦਿਲਗੀਰੀ, ਫਿਰ ਦਿਲ ਦਾ ਦਰਸ਼ ਅਖੀਰੀ। ਪਿਆ ਦੱਸਣਾ ਗੁਰੂ ਗੋਬਿੰਦ ਨੂੰ ਜੀ, ਪਿਤਾ ਵਾਰ ਕੇ, ਵਾਰ ਕੇ ਬਚਾ ਗਿਆ ਹਿੰਦ ਨੂੰ ਜੀ, ਪਿਤਾ ਵਾਰ ਕੇ।
ਮਨ ਤੋੜ ਗਏ ਭੂਪ ਨਿਰਮੋਹ ਦਾ, ਦਾਨੀ ਲਾਲਾਂ ਦਾ ਭਗਤ ਤੇ ਯੋਧਾ, ਕਿਵੇਂ ਅਹਿਸਾਨ ਭੁੱਲਾਂਗੇ ਉਹਦਾ, ਏਡੀ ਕਾਲ ਨਾ ਦੇਸ਼ ਤੋਂ ਕਾਲੀ ਦਾ ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਵਾਲੀ ਦਾ ਝੰਡਾ ਝੁੱਲਣਾ।
ਬਲ ਨੀਹਾਂ ਚ ਚਿਣਾ ਗਿਆ ਛੋਟੇ, ਸਭ ਤੋੜ ਕੇ ਜਿਗਰ ਦੇ ਟੋਟੇ, ਦਿੱਤੇ ਦਿਲ ਨੂੰ ਕਾਸ ਦੇ ਓਟੇ। ਨੰਗੇ ਚਰਨੀਂ ਬਨਾਂ ਦੇ ਵਿੱਚ ਪਾਉਣਾ ਪਿਆ ਤੈਨੂੰ ਸੂਲਾਂ ਦੀ, ਸੂਲਾਂ ਦੀ ਸੇਜ ਤੇ ਸੌਣਾ ਪਿਆ ਤੈਨੂੰ ਸੂਲਾਂ ਦੀ।
ਉਹ ਕਦ ਆਉਣਗੀਆਂ ਅਮਰ ਤਰੀਕਾਂ, ਗੁਰ ਸੰਗਤ ਚ ਹੋਣ ਉਡੀਕਾਂ, ਕਦ ਭਾਰਤ ਦੇ ਵਸਨੀਕਾਂ ਰਾਮ ਰਾਜ ਇਹ ਮਿਲੂ ਖੁਸ਼ਹਾਲੀ ਦਾ ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਵਾਲੀ ਦਾ ਝੰਡਾ ਝੁੱਲਣਾ।
ਲਾ ਕੇ ਸਬਰ ਸ਼ੁਕਰ ਦੇ ਨਾਅਰੇ, ਪਿੰਡੇ ਕੱਟ ਕੇ ਨਦੇਰ ਪਧਾਰੇ। ਐਨੇ ਹੱਸ ਹੱਸ ਵਕਤ ਗੁਜ਼ਾਰੇ, ਦਿਲ ਭਰੇ ਵੇ ਦੁੱਖਾਂ ਨਾਲ ਚਰਦੇ ਰਹੇ ਸਾਰੀ ਉਮਰ, ਉਮਰ ਜ਼ੁਲਮ ਨਾਲ ਲੜਦੇ ਰਹੇ ਸਾਰੀ ਉਮਰ।
ਉਹ ਤੁਹਾਡੇ ਬਣ ਕੇ ਸਵਾਲੀ ਦਰ ਦੇ, ਜਸ ਰਹਿਣ ਕਵੀਸ਼ਰ ਕਰਦੇ, ਦਰਬਾਰ ਸਿੰਘਾਂ ਛੰਦ ਭਰਦੇ, ਬਾਜਾਂ ਵਾਲਿਆਂ ਦੀ ਸ਼ਾਨ ਨਿਰਾਲੀ ਦਾ
ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਵਾਲੀ ਦਾ, ਵਾਲੀ ਦਾ ਝੰਡਾ ਝੁੱਲਣਾ।